ਸਤਿਕਾਰ ਜੀ ਸਾਰਿਆਂ ਨੂੰ ਜਿਵੇਂ ਮੇਰੀਆਂ ਭੈਣਾਂ ਅਸੀਂ ਠੀਕ ਠਾਕ ਆ ਉਮੀਦ ਕਰਦੇ ਹਾਂ ਤੁਸੀਂ ਵੀ ਠੀਕ ਠਾਕ ਹੋਵੋ ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਤੰਦਰੁਸਤੀਆਂ ਬਖਸ਼ੇ ਲੰਬੀ ਉਮਰਾਂ ਕਰੇ ਤੇ ਅੱਜ ਦਾ ਆਪਾਂ ਵਲੌਗ ਲੈ ਕੇ ਹਾਜ਼ਰ ਹੋਏ ਆ ਬਣੇ ਰੋ ਸਾਡੀ ਵੀਡੀਓ ਦੇ ਨਾਲ ਅੱਜ ਆਪਾਂ ਉਹੋ ਕਰਕੇ ਦੇਖਦੇ ਆਂ ਜਿਹੜੇ ਭਾਂਡੇ ਮਤਲਬ ਆਹ ਟਾਪੇ ਟੁੱਪੇ ਆਪਣੇ ਨਾਲ ਆਉਣ ਵਾਲੇ ਬਹੁਤ ਗੰਦੇ ਹੋ ਜਾਂਦੇ ਨੇ ਵੀਹਨ ਕਿਵੇਂ ਸੌਖੇ ਤਰੀਕੇ ਦੇ ਨਾਲ ਤੋਂ ਹੁੰਦਾ ਹੈ। ਉਹ ਦਿਖਾਉਣੇ ਆ ਕਿ ਤੇਲ ਤੂਲ ਜੰਮ ਜਾਂਦਾ ਹੈ। ਆਓ ਜੀ। ਆ ਦੇਖੋ ਜੀ। ਬੱਸ ਤਾਂ ਆਪਾਂ ਧੋ ਲੈਨੇ ਇਹ ਦਿਖਾਉਣ ਵਾਸਤੇ ਹੀ ਨਹੀਂ ਸੀ ਧੋਤੇ ਹੈਗੇ। ਦੇਖੋ ਕਿੰਨਾ ਗੰਦਾ ਹੋਇਆ ਹੋਇਆ। ਇਹ ਤੇਲ ਜੰਮ ਜਾਂਦਾ ਇਹਨਾਂ ਭਾਂਡਿਆਂ ਨੂੰ। ਆ ਦੇਖੋ ਜੀ। ਇਹਨੂੰ ਆਪਾਂ ਬਹੁਤ ਸੌਖੇ ਤਰੀਕੇ ਨਾਲ ਧੋਣਾ ਦੱਸਾਂਗੇ। ਇਹ ਨਾਲ ਕੱਪ ਦੇ। ਲੱਗਾ। ਲੱਗਾ। ਤੇ ਪਲੀਜ਼ ਸਕਿਪ ਨਾ ਕਰਿਓ ਵੀਡੀਓ ਸਾਰੀ ਦੇਖਿਓ ਥੋੜਾ ਧੰਨਵਾਦ ਤੇ ਆ ਜੀ ਆਪਾਂ ਸਟੀਲ ਫੁੱਲ ਲੈ ਲਿਆ ਤੇ ਇਹਦੇ ਨਾਲ ਧੋਵਾਂਗੇ ਜਿਹੜੀਆਂ ਜਿਹੜੀਆਂ ਚੀਜ਼ਾਂ ਪਾਉਣੇ ਆਪਾਂ ਤੁਹਾਨੂੰ ਦੱਸਦੇ ਆ ਥੋੜਾ ਜਿਹਾ ਆਪਾਂ ਨਾ ਡੀਜ਼ਲ ਪਾ ਲੈਣਾ ਇਹਦੇ ਵਿੱਚ ਸੱਚੀ ਗੱਲ ਲਓ ਜੀ ਇਹਦੇ ਵਿੱਚ ਆਪਾਂ ਪਾ ਲਿਆ ਡੀਜ਼ਲ ਪਾ ਲਿਆ ਤੇ ਥੋੜਾ ਜਿਹਾ ਪਾਵਾਂਗੇ ਆਪਾਂ ਰੇਤਾ ਰੇਤਾ ਪਾ ਕੇ ਥੋੜੀ ਜਿਹਾ ਆਪਾਂ ਸਰਪ ਪਾਉਣੇ ਨੇ ਸਲੋ ਜਦ ਜਲ ਹੋਏ ਸਗਰ ਕੇ ਜਰਾ ਆਪਾਂ ਇਹਦੇ ਨਾਲ ਸਸਤੀ ਪੂਲ ਨਾ ਥੋਨੇ ਆ ਹੋ ਨਬਲੇ ਲੋ ਉੱਤੇ ਆ ਦੇਖੀ ਜਾਏ ਇਹੋ ਜਿਹਾ ਇੰਨੇ ਛੇਤੀ ਸਾਫ਼ ਹੋ ਜਾਣਾ ਵੀ ਯਮਾਟਿਆ ਨਹੀਂ ਲੱਗਦਾ ਜਦੋਂ ਸਾਫ਼ ਹੋਏਗਾ

ਆਪਾਂ ਰੋਇ ਤੋਂ ਰੱਖ ਦਿੰਨੇ ਆ ਤੇ ਇਹ ਦਿਖਾਉਣ ਘਸ ਕਰਨਾ ਆਪਾਂ ਤੋਂ ਪਾਣੀ ਸੀ ਦਾ

ਸੱਚ ਇਹ ਨਹੀਂ ਚੈੱਕ ਕਰੋ ਜਿਆਦਾ ਟਾਈਮ ਹੀ ਕੋਈ ਨਹੀਂ ਲੱਗਦਾ ਇਹ ਨਾ ਮਾਚੀ ਗੰਦਾ ਹੋਰ ਤੋਂ ਦੇਖੋ नेड़ नेड़ मर के चेक करो जी देखो बिल्कुल साफ हो गया दो मिनट नहीं लगे है इस तरह धो तो के देखो आप कप दिखाने कप दिखाने हूँ तुम्हारों पहला किसी खालते थी कोई कोई आए जी चीज ओ दाओ जी सारे करके देखा वाहवा कह भी हाँ भाई भी बहुत ठीक है फेक वीडियो पाने का फायदा की है भी जेड़ी चक्की ओ पा दी ਛੁੱਟ ਕੇ ਅਗਲੇ ਨੇ ਵੀ ਤਾਂ ਉਦਾਂ ਵਰਤਣਾ ਹੁੰਦਾ ਤਰੀਕਾ ਹਾਲ ਦੇਖ ਲੋ ਤੇਲ ਕ ਜਾਂਦਾ ਤੈਨ ਲੱਗਿਆ ਹੋਇਆ ਕਿਤੇ ਨਹੀਂ ਭਜਣਾ ਹੈਗਾ ਇੱਥੇ ਹੋ ਚਾਰ ਐਸਾ ਬਹੁਤ ਕੰਮ ਲੈਣਾ ਐ ਤੋਂ ਹੁਣਾ ਇਹਦੇ ਨਾਲ ਲ ਕਿਵੇਂ ਵੱਡੀ ਵੱਟ ਕੇ ਸੱਟੀ ਬਈਆ ਕੱਪ ਵੀ ਚੈੱਕ ਕਰ ਲਓ ਤੁਹਾਡੇ ਸਾਹਮਣੇ ਆ ਜੀ ਵੀ ਨਵੇਂ ਯਾਰ ਕਿ ਬਣ ਗਏ ਇਸ ਤਰੀਕੇ ਨਾਲ ਤੁਸੀਂ ਨਾ ਜਿਹੜਾ ਵੀ ਮਤਲਬ ਪਲਾਸਟਿਕ ਦਾ ਭਾਂਡਾ ਆ ਧੋਣ ਵਾਲਾ ਧੋ ਕੇ ਦੇਖਿਆ ਕਰੋ ਤੇ ਇੱਕ ਡੀਜ਼ਲ ਤੇ ਉਹਦੇ ਵਿੱਚ ਸਰਪ ਪਾਉਣੀ ਆ ਆਪਾਂ ਵਿੱਚ ਰੇਤਾ ਪਾ ਲਿਆ ਥੋੜਾ ਜਿਹਾ ਸਟੀਲ ਹੂਲ ਨਾਲ ਧੋਲੋ 23 ਉਹ ਵੱਡੇ ਵੱਡੇ ਦੇ ਸੜੋਂ ਦਾ ਮੈਲ ਲਓ ਜੀ ਹੁਣ ਅੱਜ ਦਾ ਬਲੌਗ ਆਪਾਂ ਇੱਥੇ ਸਮਾਪਤ ਕਰਦੇ ਆਂ ਗਿਆ ਦੋ ਆਪਾਂ ਨੂੰ ਤੇ ਜਿਹੜੀਆਂ ਮੇਰੀਆਂ ਭੈਣਾਂ ਨਾਲ ਨਮੀਆਂ ਜੁੜੀਆਂ ਨੇ ਬੈਲ ਲਾਈਕ ਦਾ ਬਟਨ ਜ਼ਰੂਰ ਦਬਾ ਦਿਆ ਕਰੋ ਜੀ ਨੋਟੀਫਿਕੇਸ਼ਨ ਤੁਹਾਡੇ ਕੋਲੇ ਪਹਿਲਾਂ ਆਵੇ ਜਿਹੜੀਆਂ ਪ੍ਰਾਣੀਆਂ ਮੈਨੂੰ ਕਮੈਂਟ ਬਹੁਤ ਕਰਦੀਆਂ ਨੇ ਵਿਚਾਰੀਆਂ ਆ ਛੋੜੇ ਛੋੜੇ ਉਹਨਾਂ ਦਾ तहे ਦਿਲੋਂ ਧੰਨਵਾਦ ਕਰਦੀ ਆ ਕੋਟੀ ਕੋਟੀ ਧੰਨਵਾਦ ਤੇ ਲੈ ਕੇ ਆਵਾਂਗੇ ਹੁਣ ਆਪਾਂ ਖਾਜਰ ਮਾਵਾਂਗੇ ਅਗਲੇ ਬਲੌਗ ਦੇ ਨਾਲ